ਤੁਹਾਡਾ ਨਾਮ ਕੀ ਹੈ ਜੀ?
ਜੀ ਮਨਿੰਦਰ, ਤੇ ਤੁਹਾਡਾ?
ਮੇਰਾ ਹਰਪ੍ਰੀਤ। ਅ, ਤੁਹਾਨੂੰ ਪਸੰਦ ਤਾਂ ਹੈ ਮੈਂ? ਕਿਤੇ ਜ਼ਬਰਦਸਤੀ ਤਾਂ ਨਹੀਂ ਕਰਦੇ ਘਰ ਦੇ?
ਨਹੀਂ ਜੀ ਨਹੀਂ, ਪਸੰਦ ਹੋ ਤੁਸੀਂ ਮੈਨੂੰ।
ਅੱਛਾ, ਕਿੰਨਾ ਪੜ੍ਹੇ ਲਿਖੇ ਹੋ ਤੁਸੀਂ?
ਜੀ ਮੈਂ ਬਾਰਾਂ ਕੀਤੀਆਂ ਹੋਈਆਂ ਨੇ, ਤੇ ਤੁਸੀਂ?
ਮੈਂ ਗ੍ਰੈਜੂਏਸ਼ਨ ਕੀਤੀ।
ਠੀਕ ਹੈ। ਹਮ, ਤੁਹਾਨੂੰ ਤਾਂ ਮੈਂ ਪਸੰਦ ਆ ਨਾ?
ਲੈ ਦੱਸ, ਮੈਂ ਤਾਂ ਜਦੋਂ ਤੁਹਾਡੀ ਫੋਟੋ ਵੇਖੀ ਸੀ, ਮੈਨੂੰ ਤਾਂ ਤੁਸੀਂ ਉਦੋਂ ਹੀ ਪਸੰਦ ਆ ਗਏ ਸੀ। ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਜੀ ਸਾਡੇ ਘਰੇ। ਹਰੇਕ ਚੀਜ਼, ਤੁਹਾਡੇ ਹਰੇਕ ਸੁਪਨੇ ਪੂਰੇ ਹੋਣਗੇ, ਰਾਣੀ ਬਣਾ ਕੇ ਰੱਖਾਂਗੇ।
ਬਸ ਜੀ, ਮੈਂ ਵੀ ਇਹੀ ਚਾਹੁੰਦੀ ਹਾਂ, ਬਸ ਕਦੇ ਉੱਚਾ ਨੀਵਾਂ ਨਾ ਬੋਲਿਓ। ਮੈਂ ਵੀ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਜਿਵੇਂ ਤੁਸੀਂ ਮੈਨੂੰ ਕਹੋਗੇ ਨਾ, ਬਸ ਮੈਂ ਉਵੇਂ ਹੀ ਕਰੂੰਗੀ। ਬਸ ਕਦੇ ਲੜਿਓ ਨਾ ਜਾਂ ਕਦੇ ਇੱਥੇ ਆ ਕੇ ਬੇਬੇ ਬਾਪੂ ਨੂੰ ਨਾ ਕੁਛ ਬੋਲਿਓ।
ਨਹੀਂ ਨਹੀਂ ਜੀ, ਤੁਹਾਡੇ ਬੇਬੇ ਬਾਪੂ ਨੂੰ ਮੈਂ ਆਪਦਾ ਬੇਬੇ ਬਾਪੂ ਮੰਨ ਕੇ ਹੀ ਚੱਲੂੰਗਾ ਜੀ। ਬਸ ਤੁਸੀਂ ਵੀ ਘਰੇ ਬੇਬੇ ਦਾ ਖਿਆਲ ਰੱਖਿਓ, ਬਾਈ ਦਾ, ਭਾਬੀ ਦਾ, ਭਾਬੀ ਨਾਲ ਰਲ ਮਿਲ ਕੇ ਕੰਮ ਕਰਵਾਇਓ। ਬਸ ਘਰ ਸਾਰਾ ਸਾਂਭ ਲੈਣਾ ਤੁਸੀਂ ਆ ਕੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਚਾਰ ਤਾਂ ਜੀ ਆਪਣੇ ਘਰੇ, ਕਿਉਂ ਲੜਨਾ?
ਹਾਂਜੀ।
ਮੈਂ ਮੈਂ ਕਦੇ ਵੀ ਕਿਸੇ ਵੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਆਉਣ ਦਿੰਦੀ।
ਹੋਰ ਬਾਕੀ ਜੇ ਤੁਹਾਨੂੰ ਕੋਈ ਲੱਗਿਆ ਕਿਸੇ ਵੀ ਤਰ੍ਹਾਂ ਦਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਬੇਬੇ ਨੂੰ ਦੱਸ ਸਕਦੇ ਹੋ।
ਹਾਂਜੀ, ਕੋਈ ਗੱਲ ਨਹੀਂ।
ਹਾਂਜੀ, ਬਾਕੀ ਹੌਲੀ ਹੌਲੀ ਤੁਸੀਂ ਰਲ ਮਿਲ ਜਾਓਗੇ, ਆਪਾਂ ਥੋੜ੍ਹਾ ਜਿਹਾ ਜਿਵੇਂ ਜਿਵੇਂ ਸਮਾਂ ਬੀਤੂਗਾ ਨਾ।
ਹਾਂਜੀ, ਇਹ ਤਾਂ ਹੈ, ਜਿਵੇਂ ਜਿਵੇਂ ਪਰਿਵਾਰ 'ਚ ਹੁਣ ਉੱਥੇ ਮੈਂ ਜਾਊਂਗੀ, ਸਾਰਿਆਂ ਨਾਲ ਘੁਲੂ ਮਿਲੂੰਗੀ, ਤਾਂ ਆਪੇ ਸਾਰੀ ਸਮਝ ਆ ਜਾਊਗੀ ਮੈਨੂੰ।
ਹਾਂਜੀ, ਹੋਰ?
ਬਸ ਵਧੀਆ ਜੀ।
ਸਿਹਤਾਂ ਠੀਕ ਨੇ?
ਹਾਂਜੀ ਹਾਂਜੀ ਹਾਂਜੀ।
ਕੀ ਕਰਦੇ ਹੁੰਦੇ ਹੋ ਫਿਰ ਹੁਣ?
ਬਸ ਹੁਣ ਤਾਂ ਘਰੇ ਬੇਬੇ ਨਾਲ ਕੱਪੜੇ ਲੀੜੇ ਦਾ ਕੰਮ ਸਿੱਖਦੀ ਹੁੰਦੀ ਹਾਂ, ਕੱਪੜੇ ਕੁਪੜੇ ਸਿਉਂ ਲੈਂਦੀ ਹਾਂ ਮੈਂ।
ਅੱਛਾ ਜੀ। ਅੱਛਾ ਜੀ।
ਹਾਂਜੀ।
ਚਲੋ ਇਹ ਤਾਂ ਵਧੀਆ ਹੋਇਆ ਫਿਰ।
ਬਾਕੀ ਹੁਣ ਬੇਬੇ ਘਰ ਦੇ ਕੰਮ ਸਿਖਾ ਦਿੰਦੀ ਆ, ਕਹਿੰਦੀ ਅੱਗੇ ਜਾ ਕੇ ਇਹੀ ਤੇਰੇ ਕੰਮ ਆਉਣਗੇ।
ਹਾਂ ਉਹ ਤਾਂ ਹੈ।
ਹਾਂਜੀ।
ਬਾਕੀ ਕੋਈ ਐਡਾ ਕੰਮ ਹੈ ਵੀ ਨਹੀਂ ਆਪਣੇ, ਦੋ ਜਣੀਆਂ ਹੈਗੀਆਂ ਹੋ ਤੁਸੀਂ, ਰਲ ਮਿਲ ਕੇ ਕਰ ਲਿਆ ਕਰੋ।
ਬਾਕੀ ਐਂ ਜੀ ਕੰਮ ਕਾਰ ਤਾਂ ਆਉਣੇ ਚਾਹੀਦੇ ਐ, ਨਹੀਂ ਪਤਾ ਕਿਹੜੇ ਵੇਲੇ ਲੋੜ ਪੈ ਜਾਂਦੀ ਹੈ ਕੰਮ ਦੀ।
ਸਹੀ ਗੱਲ ਹੈ ਜੀ।
ਹਾਂਜੀ।
ਹੋਰ?
ਬਸ ਠੀਕ ਹੈ, ਵਧੀਆ।
ਸੰਗ ਆ ਰਹੀ ਹੈ?
ਹਾਂਜੀ।
ਚਲੋ ਕੋਈ ਨਾ। ਬੇਬੇ ਬਾਪੂ ਠੀਕ ਰਹਿੰਦੇ?
ਹਾਂਜੀ ਹਾਂਜੀ, ਠੀਕ ਰਹਿੰਦੇ ਨੇ। ਆਪਾਂ ਚੱਲੀਏ ਫਿਰ ਹਨਾ ਉੱਥੇ ਉਹਨਾਂ 'ਚ।
ਚਲੋ।
ਹਾਂਜੀ।
ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਜੀ ਸਾਡੇ ਘਰੇ। ਤੁਹਾਨੂੰ ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਜੀ ਸਾਡੇ। ਤੁਹਾਨੂੰ ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਜੀ ਸਾਡੇ। ਤੁਹਾਨੂੰ ਕਿਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਜੀ ਸਾਡੇ।
ਮਨਿੰਦਰ, ਮਨਿੰਦਰ।
ਹਾਂ ਹਾਂ ਭਾਬੀ।
ਕਿਹਦੇ ਤੋਂ ਭੱਜ ਰਹੀ ਆ?
ਨਹੀਂ ਭਾਬੀ, ਮੈਂ ਕੀ ਤੋਂ ਭੱਜਣਾ, ਅਹ ਕੁਛ ਨਹੀਂ ਹੋਇਆ ਮੈਨੂੰ ਤਾਂ।
ਭਾਬੀ ਅਖੇ ਕੁਛ ਨਹੀਂ ਹੋਇਆ ਮੈਨੂੰ ਤਾਂ। ਕਮਲੀਏ, ਮੈਂ ਤੈਨੂੰ ਆਪਦੀ ਨਣਦ ਨਹੀਂ, ਹਮੇਸ਼ਾ ਮੈਂ ਤੈਨੂੰ ਆਪਦੀ ਭੈਣ ਸਮਝਿਆ, ਆਪਦੇ ਬੱਚਿਆਂ ਵਾਂਗੂ ਪਿਆਰ ਕਰਦੀ ਆ ਮੈਂ ਤੈਨੂੰ। ਮੈਂ ਤੈਨੂੰ ਚੰਗੀ ਤਰ੍ਹਾਂ ਪੜ੍ਹ ਲੈਣੀ ਹੁੰਨੀ ਆ, ਜਦੋਂ ਤੂੰ ਖੁਸ਼ ਹੁੰਨੀ ਆ ਉਦੋਂ ਵੀ, ਤੇ ਜਦੋਂ ਤੂੰ ਉਦਾਸ ਹੁੰਨੀ ਆ ਉਦੋਂ ਵੀ। ਕਿੰਨਾ ਕੁ ਟਾਈਮ ਘੁੱਟ-ਘੁੱਟ ਕੇ ਰੋਏਂਗੀ?
ਹੁਣ ਆਹੀ ਕੁਛ ਰਹਿ ਗਿਆ ਮੇਰੇ ਪੱਲੇ। ਹੁਣ ਘਰਦਿਆਂ ਨੂੰ ਸਾਰਾ ਟਾਈਮ ਰੋ ਕੇ ਵੀ ਨਹੀਂ ਦਿਖਾ ਸਕਦੀ, ਮੈਨੂੰ ਹੱਸਣਾ ਹੀ ਪਊਗਾ। ਮੈਂ ਮੰਨਦੀ ਹਾਂ ਮੇਰਾ ਮਨ ਨਹੀਂ ਹੈਗਾ ਅੰਦਰੋਂ ਹੱਸਣ ਦਾ, ਪਰ ਮੈਂ ਆਪਦੇ ਮਾਂ ਪਿਓ ਲਈ ਇੰਨਾ ਤਾਂ ਕਰ ਹੀ ਸਕਦੀ ਹਾਂ।
ਮੈਨੂੰ ਇਹ ਦੱਸ, ਤੂੰ ਰੱਬ ਨਾਲ ਨਾਰਾਜ਼ ਆ? ਮੈਨੂੰ ਇਹ ਦੱਸ, ਤੈਨੂੰ ਰੱਬ ਤੇ ਭਰੋਸਾ ਨਹੀਂ?
ਭਾਬੀ, ਰੱਬ ਤੇ ਭਰੋਸਾ ਤਾਂ ਪੂਰਾ ਹੀ ਸੀ, ਪਰ ਹੁਣ ਮਨ ਜੇ ਡੋਲ ਗਿਆ। ਹੁਣ ਐ ਲੱਗਦਾ ਵੀ ਜ਼ਿੰਦਗੀ 'ਚ ਕੁਛ ਵੀ ਨਹੀਂ ਰਹਿ ਗਿਆ, ਕੁਛ ਵੀ ਨਹੀਂ।
ਨਹੀਂ ਨਹੀਂ ਕਮਲੀਏ, ਐ ਨਹੀਂ ਬੋਲਦੇ ਹੁੰਦੇ ਗੇ। ਮੇਰੀ ਗੱਲ ਸੁਣ, ਮਰਿਆ ਨਾਲ ਮਰਿਆ ਨਹੀਂ ਜਾਂਦਾ। ਜੋ ਪਰਮਾਤਮਾ ਕਰਦਾ ਨਾ, ਚੰਗਾ ਕਰਦਾ।
ਇਹ 'ਚ ਨਹੀਂ ਚੰਗਾ ਕੁਛ ਭਾਬੀ, ਕੁਛ ਵੀ ਨਹੀਂ ਚੰਗਾ। ਚੱਲ ਜਿਹੜਾ ਕੁਛ ਮੇਰੇ ਨਾਲ ਹੋਣਾ ਸੀ ਉਹ ਤਾਂ ਹੋ ਗਿਆ। ਆ ਮੇਰੇ ਪਿੱਛੇ ਦੋ ਘਰ ਦੋ ਘਰ ਉਜੜੀ ਜਾਂਦੇ ਆ ਭਾਬੀ। ਭਾਬੀ, ਮੈਂ ਉਸ ਘਰੇ ਨਹੀਂ ਜਾ ਸਕਦੀ। ਮ- ਮੈਂ ਤੈਨੂੰ ਪਤਾ ਨਾ, ਮ- ਮੈਂ ਹਰਪ੍ਰੀਤ ਨੂੰ ਦਿ- ਦਿਲੋਂ ਆਪਦਾ ਮੰਨ ਲਿਆ ਸੀ। ਮ- ਮੈਂ ਉਹ ਤੋਂ ਬਿਨਾਂ ਨਹੀਂ ਜੀ ਸਕਦੀ, ਪਰ ਬਸ ਇੱਕ ਮੌਤ ਨਹੀਂ ਆਉਂਦੀ ਮੈਨੂੰ, ਮੈਨੂੰ ਜੀਣਾ ਪੈ ਰਿਹਾ ਘਰਦਿਆਂ ਕਰਕੇ। ਤੇ ਜੇ ਮੈਨੂੰ ਉੱਥੇ ਜਾਣਾ ਪੈ ਗਿਆ, ਬਾਪੂ ਨੇ ਮੈਨੂੰ ਉੱਥੇ ਭੇਜਤਾ, ਮੈਂ ਜਿਉਂਦੀ ਮਰ ਜੂੰਗੀ। ਨਾ ਮੈਂ ਜਿਉਂਦਿਆਂ 'ਚ ਨਾ ਮੈਂ ਮਰਿਆਂ 'ਚ, ਉੱਥੇ ਮੈਨੂੰ ਉਹਦੀ ਯਾਦ ਆਊਗੀ। ਮੈਂ ਉੱਥੇ ਤਾਂ ਜਮੀ ਨਹੀਂ ਜਾ ਸਕਦੀ ਭਾਬੀ।
ਮਨਿੰਦਰ, ਮੈਂ ਸਮਝਦੀ ਹਾਂ ਸਭ ਕੁਝ ਨਾ, ਅਸੀਂ ਕਿਹੜਾ ਤੇਰੇ ਦੁਸ਼ਮਣ ਆ? ਨਾਲੇ ਬਾਪੂ ਤੇ ਤੇਰਾ ਵੀਰਾ ਤਾਂ ਨਾ ਉਸ ਇਨਸਾਨ ਤੋਂ ਬਹੁਤ ਨਫ਼ਰਤ ਕਰਦੇ ਨੇਗੇ, ਤੈਨੂੰ ਕਦੇ ਨਹੀਂ ਉਸ ਘਰ 'ਚ ਤੋਰਨਗੇ ਉਹ।
ਭਾਬੀ, ਐ ਤਾਂ ਮੈਨੂੰ ਆਪਦੇ ਪਿਓ ਤੇ ਤੇ ਭਰਾ ਤੇ ਪੂਰਾ ਹੀ ਯਕੀਨ ਆ ਵੀ ਉਹ ਮੈਨੂੰ ਖੂਹ 'ਚ ਧੱਕਾ ਨਹੀਂ ਦਿੰਦੇ, ਪਰ ਫਿਰ ਵੀ ਮੈਨੂੰ ਡਰ ਜਿਹਾ ਲੱਗਦਾ। ਮੈਨੂੰ ਤਾਂ ਭਾਬੀ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ, ਸਾਰੀ ਰਾਤ ਮੇਰੀ ਜਾਗਦੀ ਦੀ ਨਿਕਲ ਜਾਂਦੀ ਆ। ਮੈਨੂੰ ਚੈਨ ਹੀ ਨਹੀਂ ਆਉਂਦਾ ਕਿਸੇ ਪਾਸੇ, ਸਮਝ ਹੀ ਨਹੀਂ ਆਉਂਦਾ ਕਿੱਥੇ ਜਾਵਾਂ। ਨਾ ਤਾਂ ਇੱਥੇ ਜੀ ਲੱਗਦਾ ਨਾ ਕਿਸੇ ਹੋਰ ਪਾਸੇ, ਬਸ ਇੱਕ ਹੱਸਣਾ ਪੈਂਦਾ ਘਰਦਿਆਂ ਕਰਕੇ। ਭਾਬੀ, ਤੂੰ ਨਾ ਬਾਪੂ ਕੋਲ ਜਾਂ ਭੂਆ ਕੋਲ ਕਿਸੇ ਕੋਲ ਗੱਲ ਨਾ ਕਰੀ ਵੀ ਮੈਂ ਰੋ ਰਹੀ ਸੀ ਤੇਰੇ ਕੋਲ। ਬਸ ਉਹਨਾਂ ਨੂੰ ਆਹੀ ਲੱਗੇ ਵੀ ਹਾਂ ਮਨਿੰਦਰ ਹੁਣ ਖੁਸ਼ ਆ।
ਮੈਂ ਕਿਸੇ ਕੋਲ ਗੱਲ ਨਹੀਂ ਕਰਦੀ, ਮੈਂ ਤਾਂ ਬਸ ਤੈਨੂੰ ਇਹ ਕਹਿਣਾ ਚਾਹੁੰਦੀ ਆ, ਜੇ ਤੈਨੂੰ ਲੱਗਦਾ ਨਾ ਵੀ ਸਾਰੇ ਦਰਵਾਜ਼ੇ ਬੰਦ ਹੋ ਗਏ, ਤੂੰ ਸਾਰਾ ਕੁਝ ਉਸ ਪਰਮਾਤਮਾ ਤੇ ਸਿੱਟ ਦੇ, ਸਭ ਕੁਝ ਸਹੀ ਹੋ ਜਾਊਗਾ। ਦਿਨ ਪੈ ਕੇ ਤਾਂ ਸਭ ਕੁਝ ਸਹੀ ਹੋ ਜਾਂਦਾ ਗਾ। ਮੇਰੀ ਗੱਲ ਸੁਣ, ਮੈਨੂੰ ਇਹ ਦੱਸ, ਤੂੰ ਕਿੰਨਾ ਕੁ ਚਿਰ ਘੁੱਟ-ਘੁੱਟ ਕੇ ਜੀਏਂਗੀ? ਆਖਰ ਨੂੰ ਸਾਰਾ ਕੁਝ ਤੈਨੂੰ ਭੁੱਲਣਾ ਤਾਂ ਪੈਣਾ ਹੀ ਆ।
ਭਾਬੀ, ਭੁੱਲਿਆ ਹੀ ਤਾਂ ਜਾਂਦਾ ਨਹੀਂ, ਕੀ ਕਰਾਂ, ਨਹੀਂ ਭੁੱਲਿਆ ਜਾਂਦਾ ਮੈਥੋਂ।
ਮਨਿੰਦਰ, ਜਦੋਂ ਸਾਰੇ ਰਸਤੇ ਬੰਦ ਹੋ ਜਾਣ ਨਾ, ਤਾਂ ਫੈਸਲਾ ਉਸ ਰੱਬ ਤੇ ਛੱਡ ਦੇਣਾ ਚਾਹੀਦਾ। ਉਹ ਪਰਮਾਤਮਾ ਸਭ ਕੁਝ ਸਹੀ ਕਰ ਦਿੰਦਾ ਗਾ।
ਹਾਂ ਭਾਬੀ, ਰੱਬ ਤੇ ਛੱਡਤਾ ਸਾਰਾ ਕੁਝ। ਅੱਗੇ ਵੀ ਰੱਬ ਨੇ ਕੀਤਾ ਤੇ ਬਸ ਹੁਣ ਵੀ ਰੱਬ ਹੀ ਕਰੂਗਾ ਜਿਹੜਾ ਕੁਝ ਕਰਨਾ।
ਮੇਰੇ ਵੱਲ ਵੇਖ, ਜੇ ਰੱਬ ਤੇ ਛੱਡਤਾ ਨਾ, ਫਿਰ ਰੋਣੀ ਕਾਹਤੋਂ? ਰੋਣਾ ਨਹੀਂ, ਹੱਸ ਕੇ ਵਿਖਾ। ਚੱਲ ਚੱਲ ਚੱਲ, ਹੱਸ ਮੇਰੀ ਪਿਆਰੀ ਨਣਦ। ਲੈ, ਸਾਰਿਆਂ ਨੂੰ ਚਾਹ ਫੜਾਤੀ, ਮੈਂ ਤਾਂ ਚਾਹ ਹੀ ਨਹੀਂ ਪੀਤੀ ਤੇ ਤੂੰ ਵੀ ਨਹੀਂ ਪੀਤੀ। ਚੱਲ ਫਿਰ ਆਪਾਂ ਦੋਨੇ ਜਾਣੀਆਂ ਸਵਾਦ ਜੀ ਚਾਹ ਬਣਾਉਣੀ ਆ। ਚੱਲ ਹੱਸ ਕੇ ਬਣਾਉਣੀ ਆ, ਉਹ ਵੀ ਤੂੰ ਬਣਾ ਕੇ ਪਿਆਉਣੀ ਆ ਮੈਨੂੰ। ਚੱਲ ਉੱਠ।
ਬਿੰਦਰ, ਉਹ ਬਿੰਦਰ, ਭਾਬੀ ਬਿੰਦਰ ਕਿੱਥੇ ਆ?
ਮੈਨੂੰ ਨਹੀਂ ਪਤਾ ਕਿੱਥੇ ਆ, ਮੇਰਾ ਗਾਹਾਂ ਕੁੱਛੜ ਨਾਲ ਬੰਨਿਆ।
ਹੋ ਭਾਬੀ, ਕਦੇ ਤਾਂ ਹੱਸ ਕੇ ਬੋਲ ਲਿਆ ਕਰ ਸਾਡੇ ਨਾਲ। ਉਹ ਸਾਹਮਣੇ ਤਾਂ ਖੜਾ ਬਾਈ। ਓਏ ਆ ਜਾ, ਓਏ ਆ ਜਾ, ਸਾਰਾ ਦਿਨ ਤੇਥੋਂ ਪਸ਼ੂ ਨਹੀਂ ਰੱਜਦੇ, ਪਸ਼ੂਆਂ 'ਚ ਪਸ਼ੂ ਹੋਇਆ ਰਹਿਣਾਗਾ।
ਹਾਂ ਬਈ ਕਿਕਰਾ, ਅ
ਮੈਂ ਕਿਹਾ ਦੇਖ ਲੈ
ਲੱਸੀ ਲਈ ਗਲਾਸ।
ਬਾਈ, ਇੱਕ ਗੱਲ ਤਾਂ ਮੈਂ ਦੇਖੀ ਐ, ਹੋਰ ਗੱਲਾਂ ਦੀਆਂ ਗੱਲਾਂ, ਬਾਹਰ ਬੰਦਾ ਭਾਵੇਂ ਸ਼ੇਰ ਹੋਵੇ, ਘਰ ਦੇ ਵਿੱਚ ਉਹਦੀ ਜਮਾ ਹੀ ਨਹੀਂ ਚੱਲਦੀ ਹੁੰਦੀ ਹੈਂ।
ਹੂੰ ਹਾਂ, ਸਹੀ ਗੱਲ ਆ ਬਈ, ਬਿਲਕੁਲ ਸਹੀ ਗੱਲ ਆ।
ਤੂੰ ਐਂ ਦੇਖ ਲੈ, ਮੈਂ ਆਉਣ ਸਰ ਬੁਲਾਇਆ ਭਾਬੀ ਨੂੰ, ਮੈਂ ਕਿਹਾ ਭਾਬੀ, ਮੈਂ ਕਿਹਾ ਬਾਈ ਕਿੱਥੇ ਆ?
ਹਾਂ ਹਾਂ,
ਤੇ ਮੈਨੂੰ ਐਂ ਪੈ ਗਈ ਜਿਵੇਂ ਸੂਈ ਕੁੱਤੀ ਪੈਂਦੀ ਹੁੰਦੀ ਐ।
ਅੱਛਾ ਜੀ, ਉਹ ਲਿਆ ਛੇਤੀ
ਚੱਲ,
ਲੈ।
ਕੀ ਗੱਲ, ਇੱਕ ਗਲਾਸ ਲਿਆਂਦਾ, ਬਾਈ ਨੇ ਨਹੀਂ ਪੀਣੀ?
ਇਹ ਤਾਂ ਹੁਣੀ ਪੀ ਕੇ ਹਟੇ ਸੀ। ਗਾਹਾਂ ਦੀ ਇਹਨਾਂ ਦਾ ਗਲ ਸੁੱਕਦਾ ਕਿ ਨਾ ਦੂਰੀ ਵਾਰ ਲੱਸੀ ਪੀਣ ਦਾ।
ਉਹ ਚੱਲ ਕੋਈ ਗੱਲ ਨਹੀਂ ਭਾਬੀ, ਸਾਡੇ 'ਚ ਕੁਝ ਵੰਡਿਆ, ਤੂੰ ਇੱਕ ਗਲਾਸ ਹੋਰ ਦੇ ਦੇ, ਭੈ ਚੋ ਦੇ ਦੇਣਾ ਅੱਧੀ ਲੱਸੀ।
ਬਸ ਕੋਈ ਨਾ, ਪੀਤੀ ਹੋਈ ਆ, ਤੂੰ ਹੀ ਪੀ ਲਾ।
ਉਹ ਚੱਲ ਕੋਈ ਨਹੀਂ ਭਾਈ, ਮੈਂ ਤਾਂ ਹੁਣੇ ਹੀ ਪੀ ਕੇ ਹਟਿਆ ਸੀ।
ਇਹ ਕੀ ਗੱਲ, ਕਰੰਟ ਜਾਂ ਮਾਰੀ ਜਾਂਦੀ, ਕਿਤੇ ਹੋਰ ਤਾਂ ਨਹੀਂ ਤਾਰਾਂ ਸ਼ਾਰਟ ਕਰਤੀਆਂ ਤੂੰ?
ਉਹ ਹੋਈਆਂ ਪਈਆਂ ਬਾਈ, ਥੋੜੀਆਂ ਥੋੜੀਆਂ ਹੋਈਆਂ ਪਈਆਂ ਕਰੰਟ ਜਾਂ ਲਾਈਟ ਲਾਈਟਾਂ ਜਿਹੀਆਂ ਨਿਕਲਦੀਆਂ, ਮਾੜੀਆਂ ਮਾੜੀਆਂ ਲਾਈਟਾਂ ਜਿਹੀਆਂ।
ਮੇਰੀ ਗੱਲ ਸੁਣ ਲੈ ਕਿੱਕਰ ਸਿੰਘ, ਮੈਨੂੰ ਤਾਂ ਪਸੰਦ ਨਹੀਂ ਆ ਤੂੰ ਜਿਹੜੇ ਮਜ਼ਾਕ ਜੇ ਕਰਦਾ ਹੁੰਨਾ। ਮੇਰੇ ਨਾਲ ਨਾ ਵਾਧੇ ਘਾਟੇ ਜੇ ਕਰਿਆ ਕਰ ਮਜ਼ਾਕ ਦੇ।
ਤੂੰ ਲੈ ਭਾਬੀ, ਤੇਰੇ ਨਾਲ ਨਾ ਕਰੂੰ ਹੋਰ ਕਿਹਦੇ ਨਾਲ ਕਰੂੰ?
ਓਹੋ,
ਉਹ ਦਿਓਰ ਭਰਜਾਈਆਂ ਦੇ, ਜੇਠ ਭਰਜਾਈਆਂ ਦੇ ਤਾਂ ਸ਼ੁਰੂ ਤੋਂ ਬਣੇ ਆਏ ਆ ਮਜ਼ਾਕ।
ਤਾਂ ਹੋਰ ਆਪਦੀ ਤਾਈ ਨਾ ਕਰੂਗਾ ਇਹ? ਫੇਰ ਕੀ ਹੋ ਗਿਆ ਜੇ ਮਜ਼ਾਕ ਕਰ ਲਿਆ ਤਾਂ ਹੈ।
ਗੁੱਸਾ ਕਰ ਜਾਂਦੇ।
ਚੱਲ ਕੋਈ ਨਹੀਂ ਬਾਈ, ਤੂੰ ਗੁੱਸਾ ਨਾ ਕਰੀ। ਇਹ ਤਾਂ ਇਹ ਤਾਂ ਤਾਂ ਇਹ ਤਾਂ ਹੀ ਬੋਲਦੀ ਰਹਿੰਦੀ ਹੈ।
ਉਹ ਯਾਰ ਮੈਂ ਗੁੱਸਾ ਕਾਹਦਾ, ਉਹ ਤਾਂ ਮੈਂ ਆਪਾਂ ਤਾਂ ਆਪ ਗਿੱਜੇ ਹੋਏ ਆ, ਉਹ ਵੀ ਐਂ ਬੋਲਦੀ ਰਹਿੰਦੀ ਹੈ ਸਾਰਾ ਦਿਨ।
ਹਾਂ, ਇਹਨੂੰ ਪਤਾ ਹੀ ਨਹੀਂ ਵੀ ਆਪਣੀ ਯਾਰੀ ਦਾ।
ਉਹ ਯਾਰੀਆਂ ਦਾ ਇਹਨਾਂ ਨੂੰ ਕੀ ਪਤਾ ਹੈ, ਤਾਂ ਹੀ ਤਾਂ ਬਸ।
ਚਲੋ ਹੁਣ
ਹੁਣ ਦੱਸ, ਉਹ ਤਾਂ ਯਾਰ ਬਸ ਘਰੇ ਐਵੇਂ ਝੱਜੂ ਪੈ ਗਿਆ ਮਾੜੀ ਜੀ ਗੱਲ ਤੇ। ਮੈਨੂੰ ਤਾਂ ਨਾ, ਮੈਂ ਤੈਨੂੰ ਕਹਿਣੀ ਵੀ ਸੀ ਗੱਲ ਵੀ ਯਾਰ ਜਦੋਂ ਕੋਈ ਗੱਲਬਾਤ ਕਰਨੀ ਹੁੰਦੀ ਆਪਾਂ ਬਾਹਰ ਆ ਕੇ ਕਰ ਲਿਆ ਕਰਾਂਗੇ,
ਕਿਵੇਂ ਬਾਈ? ਹਾਂ, ਚਲੋ ਆਪਾਂ ਬਾਹਰ ਕੀ ਕਰ ਲਿਆ ਕਰਾਂਗੇ।
ਸਾਡੇ ਘਰੇ ਤਾਂ ਹੈ ਨਹੀਂ ਗੱਲ ਕਰਨ ਦਾ ਯਾਰ ਕੋਈ ਹੱਜ ਨਹੀਂ।
ਹੂੰ, ਮੈਂ ਦੇਖ ਹੀ ਲਿਆ ਬਾਈ ਤੜਕੇ, ਸਾਰਾ ਕੰਜਰ ਕਲੇਸ਼ ਤੇਰੀ ਸੱਸ ਕਰਕੇ ਹੀ ਪੈਂਦਾ। ਤੂੰ ਇਹਨੂੰ ਘਰੇ ਕਿਉਂ ਨਹੀਂ ਭੇਜ ਦਿੰਦਾ? ਇੱਥੇ ਕਰਦੀ ਕੀ ਐ ਇਹ ਬੈਠੀ?
ਉਹ ਯਾਰ ਬਸ ਉਹ ਬਸ ਉਹੀ ਬਸ ਯਾਰ ਕੀ ਕਹਾਂ ਤੇ ਕੀ ਨਾ, ਉਹ ਬੈਠੀ ਆ ਉਹਦੇ ਕਰਕੇ।
ਆ ਮੇਰੀ ਸੱਸ ਹੋਵੇ ਨਾ, ਹੱਥ ਨੂੰ ਘਰੋਂ ਕੱਢ ਦਿਆਂ ਮੈਂ।
ਨਾ ਕੀ ਕਿਹਾ? ਉੱਚੀ ਬੋਲੇ ਮਾੜਾ।
ਹੂੰ। ਮੈਨੂੰ ਲੱਗ ਗਿਆ ਪਤਾ ਬਈ ਤੂੰ ਜਿਹੜਾ ਹੱਥ ਨੇ ਘਰੇ ਕੱਢ ਸਕਦਾ।
ਦੇਖ ਲੈ।
ਚੱਲ ਛੱਡ ਇਹਨਾਂ ਗੱਲਾਂ ਨੂੰ।
ਤੁਸੀਂ ਨਾ ਬਾਹਲਾ ਇਹਦੀਆਂ ਗੱਲਾਂ 'ਚ ਨਾ ਆਇਆ ਕਰੋ, ਰੋਟੀ ਨਹੀਂ ਦੇਣੀ ਸ਼ਾਮ ਨੂੰ ਤੈਨੂੰ।
ਕਿਉਂ, ਕੀ ਗੱਲ ਹੋ ਗਈ?
ਨਾਲੇ ਮੇਰੀ ਮਾਂ ਨੂੰ ਕਿਵੇਂ ਰੋਕ ਦੇਗਾ ਤੂੰ ਘਰੇ ਆਉਣ ਤੋਂ?
ਉਹ ਚੱਲ ਕੋਈ ਨਹੀਂ ਭਰਜਾਈ, ਕਿਉਂ ਕਿਉਂ ਗੁੱਸੇ ਹੋਈ ਜਾਨੀ ਐ?
ਉਹ ਮੈਂ ਤਾਂ ਗੱਲ ਹੀ ਕੀਤੀ ਐ। ਹੈਂ,
ਹੈ
ਤੂੰ ਤਾਂ ਭਾਈ ਬੋਲ ਨਾ, ਤੈਨੂੰ ਤਾਂ ਸ਼ਰਮ ਆਉਂਦੀ ਨਹੀਂ।
ਕਿਉਂ ਮੈਨੂੰ ਕਿਉਂ ਨਹੀਂ ਸ਼ਰਮ ਆਉਂਦੀ? ਮੈਂ ਕੀ ਕਰਤਾ ਦੱਸ ਇਹੋ ਜਿਹਾ?
ਹਾਂ, ਜਿਹੜਾ ਵਿਆਹ ਕਰਾਉਣ ਨੂੰ ਫਿਰਦਾ ਗਾ, ਸਾਰੇ ਪਿੰਡ 'ਚ ਥੂ ਥੂ ਹੋਈ ਪਈ ਆ ਤੇਰੀ।
ਤੇ ਲੈ ਉਹ ਥੂ ਥੂ ਹੋਈ ਪਈ ਆ ਤਾਂ ਮੇਰੀ ਹੋਈ ਪਈ ਆ ਭਾਈ, ਤੈਨੂੰ ਕਿਸ ਗੱਲ ਦਾ ਦੁੱਖ ਹੈ? ਕਮਾਲ ਆ ਯਾਰ, ਤੂੰ ਮਾੜਾ ਮੋਟਾ ਤਾਂ ਸਮਝਾ ਇਹਨੂੰ।
ਉਹ ਵਿਆਹ ਤਾਂ ਸਾਰੇ ਹੀ ਕਰਾਉਂਦੇ ਆ, ਫੇਰ ਕੀ ਹੋ ਗਿਆ? ਹੈ,
ਵਿਆਹ ਤਾਂ ਸਾਰੇ ਹੀ ਕਰਾਉਂਦੇ ਆ, ਪਰ ਦੋ ਦੋ ਨਹੀਂ ਕਰਾਉਂਦਾ ਕੋਈ।
ਹੂੰ ਉਹ ਭਾਬੀ ਕੀ ਗੱਲ ਕਰਦੀ ਆ, ਕਰਾਉਣ ਵਾਲੇ ਤਾਂ ਚਾਰ ਚਾਰ ਵੀ ਕਰਾ ਲੈਂਦੇ ਆ, ਬਸ ਅਗਲੀ ਤਿਆਰ ਹੋਣੀ ਚਾਹੀਦੀ ਐ।
ਜੇ ਅਗਲੀ ਡਾਂਗ ਵਾਲੀ ਹੋਈ ਨਾ ਤਾਂ ਜੁੱਤੀ ਲਾ ਲੂਗੀ ਤੇ ਤੇਰਾ ਸਿਰ ਗੰਜਾ ਕਰ ਦੂਗੀ। ਤੈਨੂੰ ਤਾਂ ਮਿਲੀ ਨਹੀਂ ਕੋਈ ਇਹੋ ਜਿਹੀ।
ਬਾਈ ਮਾੜਾ ਮੋਟਾ ਤਾਂ ਕੁਛ ਸਮਝਾ, ਕਿਵੇਂ ਬੋਲਦੀ ਆ ਯਾਰ ਮੈਨੂੰ ਆਏ ਗਏ ਨੂੰ।
ਬੋਲਦੀ ਤਾਂ ਤੂੰ ਮੈਨੂੰ ਹਜੇ ਦੇਖਿਆ ਨਹੀਂ, ਜੇ ਮੈਂ ਬੋਲਣ ਲੱਗ ਗਈ ਨਾ ਤਾਂ ਸਾਰਾ ਪਿੰਡ ਖੜ ਖੜ ਕੇ ਦੇਖੂਗਾ। ਮੈਂ ਤਾਂ ਜੀਤੋ ਦੇ ਮੂੰਹ ਨੂੰ ਚੁੱਪ ਐ ਵੀ ਉਹ ਕੀ ਕਹੂਗੀ ਵੀ ਕੀ ਬੋਲਦੀ ਆ ਮੇਰੇ ਘਰ ਬਾਰੇ।
ਉਹ ਚੁੱਪ ਨਹੀਂ ਕਰਦੀ, ਕਿਵੇਂ ਭੌਂਕਦੀ ਆ ਕੁੱਤੇ ਵਾਂਗੂ।
ਮੈਂ ਕੀ ਬੋਲਦੀ ਆਂ ਜੀ? ਮੈਂ ਤਾਂ ਚੁੱਪ ਤਾਂ ਹੈਗੀ ਆ।
ਹੋ ਭਾਬੀ ਜੇ ਤੂੰ ਚੁੱਪ ਆ ਨਾ ਤਾਂ ਫਿਰ ਬੋਲਦੀ ਕਿਹਨੂੰ ਆਖਦੇ ਹੁੰਦੇ ਆ? ਚੱਲ ਛੱਡ ਇਹਨਾਂ ਗੱਲਾਂ ਨੂੰ ਯਾਰ, ਕਿਉਂ ਐਵੇਂ ਇਹਨਾਂ ਨਾਲ ਸਿੰਗ ਵਸਾਏ ਆ? ਤੂੰ ਮੇਰੀ ਗੱਲ ਸੁਣ, ਮੈਨੂੰ ਆਪਦੀ ਰਾਏ ਦੇ, ਹੁਣ ਮੈਂ ਦੱਸ ਕੀ ਕਰਾਂ।
ਹਾਂ ਦੱਸ।
ਮੈਂ ਦਿੱਤਾ ਉਹਨਾਂ ਨੂੰ ਡੇਢ ਮਹੀਨਾ, ਠੀਕ ਹੈ, ਤੇ ਦਿਨ ਹੋਇਆ ਹਜੇ ਚਾਰ, ਠੀਕ ਹੈ ਨਾ?
ਹਾਂ ਹਾਂ
ਤੇ ਹੁਣ ਮੈਨੂੰ ਦੱਸ ਵੀ ਕੀ ਕਰਨਾ ਚਾਹੀਦਾ।
ਹੂੰ,
ਉਹਨਾਂ ਨੇ ਕਿਹਾ ਹੈਗਾ ਭਾਈ ਹੈਪੀ ਦੇ ਸਹੁਰਿਆਂ ਨੇ, ਭਾਈ ਡੇਢ ਮਹੀਨੇ ਬਾਅਦ ਆਪਾਂ ਸੋਚ ਵਿਚਾਰ ਕਰਕੇ ਫੇਰ ਗੱਲ ਕਰਾਂਗੇ।
ਅੱਛਾ।
ਤੁਸੀਂ ਕੁਛ ਨਹੀਂ ਬੋਲਣਾ ਬਸ, ਕੋਈ ਸਲਾਹ ਨਹੀਂ ਦੇਣੀ
ਕਿਉਂ ਬੋਲਣਾ ਕਿਉਂ? ਉਹ ਲੈ ਭਰਜਾਈ ਉਹੀ ਗੱਲ, ਫਿਰ ਅਸੀਂ ਆਪਦੀ ਗੱਲ ਵੀ ਨਾ ਕਰੀਏ ਹੁਣ।
ਨਾ, ਕੋਈ ਲੋੜ ਨਹੀਂ ਹੈਗੀ ਗੀ ਇਹ ਤੋਂ ਸਲਾਹ ਲੈਣ ਦੀ। ਤੂੰ ਕਿਸੇ ਹੋਰ ਕੋਲੇ ਜਾ ਸਲਾਹ ਲੈਣ ਵਾਸਤੇ।
ਨਾ ਅੱਜ ਤੱਕ ਮੈਂ ਕਿਸੇ ਹੋਰ ਕੋਲੇ ਗਿਆਗਾ? ਮੈਂ ਇੱਥੇ ਹੀ ਆਉਣਾ ਜਦੋਂ ਕੋਈ ਆਉਣਾਗਾ, ਤੇਰੇ ਕੋਲੇ ਆਉਣਾ, ਤੂੰ ਵੀ ਐ ਨੱਕ ਵੱਟੀ ਬੈਠੀ ਹੈ ਮੇਰੇ ਤੋਂ। ਤੈਨੂੰ ਗੁੱਸਾ ਕਿਹੜੀ ਗੱਲ ਦਾ? ਮੇਰੇ ਨਾਲ ਸਿੱਧੀ ਗੱਲ ਕਰਨਾ
ਭਾਈ ਮੈਂ ਤਾਂ ਤੇਰੇ ਮੂੰਹ ਲੱਗਣਾ ਨਹੀਂ ਚਾਹੁੰਦੀ ਹੈਗੀ ਗੀ, ਜਿਹੋ ਜਿਹੀਆਂ ਕਰਤੂਤਾਂ ਕਰ ਦਾਂਗਾ ਨਾ ਤੂੰ, ਤੇਰੇ ਗੁੱਸਾ ਹੀ ਆ ਤੇਰੇ ਤੇ।
ਨਾ। ਕਰਤੂਤਾ ਮੈਂ ਕੀ ਕਰਤਾ? ਨਾ ਮੇਰੀ ਗੱਲ ਸੁਣ, ਮੈਂ ਹੁਣ ਆਪਦੇ ਭਰਾ ਦੀ ਮੰਗ ਉੱਥੇ ਛੱਡ ਦਿਆਂ? ਤੂੰ ਤਾਂ ਇਸ ਗੱਲ ਤੋਂ ਗੁੱਸੇ ਹੋਈ ਪਈ ਐ।
ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੇ ਕੋਠੇ ਜਿਹੜੀਆਂ ਜਿਹੜੀਆਂ ਧੀਆਂ ਨੇ ਵਿਆਹੁਣ ਵਾਲੀਆਂ ਹੋਈਆਂ ਪਈਆਂ, ਆਪਦੇ ਘਰੇ ਲਿਆਉਣ ਨੂੰ ਫਿਰਦਾ ਤੂੰ, ਉਹਨਾਂ ਨੂੰ ਤੋਰ।
ਉਹ ਜਦੋਂ ਉਹਨਾਂ
ਉਹ ਕਿਉਂ ਭੌਂਕੀ ਜਾਨੀ ਐ? ਚੁੱਪ ਨਹੀਂ ਕਰੀਦਾ ਤੇਥੋਂ? ਉਹ ਟੁੱਟੇ ਛਿੱਤਰਾਂ ਵਾਂਗੂ ਵੱਧਦੀ ਤੁਰੀ ਜਾਨੀ ਐ।
ਇਹਦੇ ਕੋਲ ਬੈਠ ਕੇ ਇਸ ਕੋ ਇਸੇ ਕੋਲੋਂ ਬੈਠ ਕੇ ਇਸ ਕੋਲੋਂ ਸਿੱਖ ਲੈ ਸਾਰਾ ਕੁਝ।
ਹਾਂ,
ਉਹ ਨਾਲੇ ਮੇਰੀਆਂ ਧੀਆਂ ਦਾ ਬਈ ਤੁਹਾਨੂੰ ਕੀ ਦੁੱਖ ਹੈ? ਜਦੋਂ ਮੈਂ ਕਰਨਾ ਹੋਇਆ ਮੈਂ ਆਪੇ ਕਰ ਦੂੰਗਾ।
ਹਾਂ
ਕਰਨਾ ਹੋਇਆ ਕਰ ਦੂੰਗਾ। ਉਹ ਵਿਚਾਰੀਆਂ ਮੇਰੇ ਕੋਲ ਆਉਂਦੀਆਂ, ਮਾਸੀ ਮਾਸੀ ਕਰਦੀਆਂ ਨੇ, ਇੰਨੀਆਂ ਚੰਗੀਆਂ ਜਵਾਕੜੀਆਂ ਤੇਰੀਆਂ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਉਹਨਾਂ ਦਾ ਮੂੰਹ ਦੇਖਿਆ ਕਰ ਸਵੇਰੇ ਉੱਠ ਕੇ।
ਉਹ ਆਪ ਨੇ ਤੇਰੇ ਮੂਹਰੇ ਹੱਥ ਭਰਜਾਈ, ਮੈਂ ਮੈਨੂੰ ਬਥੇਰੀ ਸ਼ਰਮ ਆਉਂਦੀ ਹੈ ਬਹੁਤ ਆ। ਆ ਜਿਹੜਾ ਤੁਸੀਂ ਔਰਤਾਂ ਇਕੱਠੀਆਂ ਹੋ ਕੇ ਮੇਰੇ ਖਿਲਾਫ ਮੋਰਚਾ ਲਾਈ ਬੈਠੇ ਨਾ, ਮੈਨੂੰ ਸਾਰਾ ਹੀ ਪਤਾ ਹੈ।
ਜੇ ਮੋਰਚਾ ਲਾਇਆ ਤਾਂ ਸੰਭਲ ਜਾ, ਸਾਰੇ ਪਿੰਡ 'ਚ ਕੋਈ ਤੇਰੀ ਗਵਾਹੀ ਨਹੀਂ ਦਿੰਦਾ। ਦਸ ਸਾਲ ਹੋ ਗਏ ਇੱਥੇ ਮੈਨੂੰ ਵਿਆਹੀ ਆਈ ਨੂੰ।
ਉਹ ਚੱਲ ਕੋਈ ਨਹੀਂ ਭਾਬੀ, ਮੈਂ ਕੀ ਕਰਾਉਣਾ ਕਿਸ ਤੋਂ ਗਵਾਹੀ ਲੈ ਦੇ ਕੇ।
ਉਹ ਯਾਰ ਬਾਈ ਕਿੱਕਰਾ ਬਾਈ, ਡੇਢ ਮਹੀਨਾ ਦੇ ਕੇ ਨਾ ਤੂੰ ਬਹੁਤ ਲੰਮਾ ਟਾਈਮ ਦੇਤਾ। ਡੇਢ ਮਹੀਨੇ 'ਚ ਤਾਂ ਬਹੁਤ ਕੁਛ ਦਾ ਕੁਛ ਹੋ ਜਾਂਦਾ ਹੈ। ਹੈਂ
ਉਹ ਯਾਰ ਸਾਰੇ ਹੀ ਖਹਿੜੇ ਪੈ ਗਏ, ਸਾਰੇ ਮੇਰੇ ਖਿਲਾਫ ਬੋਲਣ ਲੱਗ ਗਏ ਉਦੋਂ। ਉਹ ਮੈਂ ਤਾਂ ਕਿਹਾ ਸੀਗਾ ਵੀ ਤੁਸੀਂ ਪੱਕ ਠੱਕ ਕਰੋ, ਸਰਪੰਚ ਬੈਠਾ, ਸਾਰੇ ਜਣੇ ਘਰੇ ਬੈਠੇ ਹੋ ਤੁਸੀਂ, ਵੀ ਹੁਣ ਜਿਹੜੀ ਗੱਲਬਾਤ ਕਰਨੀ ਹੈ ਕਰ ਲਓ।
ਹੂੰ
ਹਾਂ ਉਹ ਗੱਲ ਵੱਖਰੀ ਹੈ, ਤੋਰ ਤਰਾਈ ਦਾ ਜਿਹੜਾ ਭਾਵੇਂ ਤੁਸੀਂ ਡੇਢ ਦੀ ਬਜਾਏ ਭਾਵੇਂ ਦੋ ਮਹੀਨਿਆਂ ਨੂੰ ਤੋਰ ਦਿਓ। ਮੈਂ ਤਾਂ ਆਹੀ ਗੱਲ ਕਰਦਾ ਸੀ, ਉਦੋਂ ਸਾਰੇ ਮੇਰੇ ਖਿਲਾਫ ਚੱਲ ਪਏ, ਮੈਂ ਦੱਸ ਕੀ ਕਰਦਾ।
ਉਹ ਚੱਲ ਕੋਈ ਨਹੀਂ ਬਾਈ, ਜੇ ਸਾਰੇ ਤੇਰੇ ਖਿਲਾਫ ਚੱਲ ਪਏ, ਮੈਂ ਤਾਂ ਤੇਰੇ ਨਾਲ ਆ ਨਾ। ਹੈਂ
ਆਹੋ, ਇਸ ਬੁੜੇ ਖੁੰਡ ਦੇ ਲਿਆ ਦੋ ਕੁੜੀ, ਉਹ ਐਡੀ ਛੋਟੀ ਉਮਰ ਦੀ ਹੈਗੀ, ਇਹ ਐਡਾ ਵੱਡਾ।
ਤੂੰ ਕੱਲਾ ਮੇਰੇ ਨਾਲ ਕੀ ਨਾ ਐਡਾ ਵੱਡਾ ਕਿੱਡਾ ਕਾ ਦੱਸੀ, ਚਾਲੀ ਸਾਲ ਦੀ ਉਮਰ ਨਹੀਂ ਹੋਈ ਹਲੇ ਮੇਰੀ।
ਤੇ ਫਿਰ ਉਹ ਤੇਰੇ ਤੋਂ ਅੱਧ ਚ ਆ।
ਤੇ ਉਹ ਨੇੜੇ ਆ ਤੁਹਾਨੂੰ ਕਿ ਮੈਂ ਨੇੜੇ ਆ?
ਮੈਨੂੰ ਤਾਂ ਹੋਰ ਹੀ ਨੇੜੇ ਆ, ਤੂੰ ਤਾਂ ਬਥੇਰੀ ਦੂਰ ਆ।
ਤੇ ਤੂੰ ਨੇੜੇ ਆ ਤਾਂ ਫਿਰ ਤੂੰ ਆਪਦੇ ਲੈ ਆ ਫਿਰ ਜਾ ਕੇ, ਜੇ ਤੈਨੂੰ ਇੰਨਾ ਹੀ ਉਹ, ਤੇ ਜੇ ਤੈਨੂੰ ਮੇਰਾ ਦੁੱਖ ਆ ਤੇ ਆਪਦੀ ਭੈਣ ਲਿਆ ਦੇ ਫਿਰ ਮੇਰੇ ਘਰੇ। ਹਾਂ
ਲੈ ਹਜੇ ਜਿਹੜੀ ਉਹ ਮੇਰੀ ਭੈਣ ਨਹੀਂ ਹੈ ਕਿ ਜਿਹੜੀ ਤੇਰੇ ਵੱਸ ਦੀ ਆ, ਜਿਹਨੂੰ ਨਿੱਤ ਕੁੱਟਦਾ ਨਿੱਤ ਗਾਲਾਂ ਦੇਣਾ,
ਜਿਹਦੀ ਜਿਹਦੀ ਤੂੰ ਆ ਵਕਾਲਤ ਕਰੀ ਜਾਂਦੀ ਆ ਨਾ, ਤਾਂ ਉਹਨੂੰ ਇਹ ਗੱਲ ਸਮਝਾ ਵੀ ਮੈਨੂੰ ਪੁੱਤ ਜੰਮ ਕੇ ਦੇਵੇ, ਮੇਰੇ ਘਰ ਦਾ ਵਾਰਸ ਜੰਮ ਕੇ ਦੇਵੇ।
ਹਾਂ
ਹਾਂ
ਉਹ ਕੀ ਉਹਦੇ ਹੱਥ 'ਚ ਫੜਿਆ ਵੀ ਜੰਮ ਕੇ ਦੇ ਦੇ।
ਜੰਮ ਕੇ ਦੇਵੇ। ਨਾਲੇ ਹੋਰ ਗੱਲਾਂ ਮਾਰਨ ਨੂੰ ਤਾਂ ਤੁਹਾਡੀ ਐਡੀ ਜੀਭ ਲੱਗ ਜਾਂਦੀ ਹੈ ਗਿੱਠ ਦੀ, ਉਹ ਨਹੀਂ ਕਿਸੇ ਦੇ ਨਾਲ ਤੁਹਾਡੀ ਗੱਲ ਤੋਂ ਆਇਆ ਜਾਂਦਾ ਪੂਰਾ।
ਚੱਲ ਚੁੱਪ ਕਰ ਹੁਣ, ਹੁਣ ਨਾ ਬੋਲੀ। ਚੱਲ ਕੋਈ ਨਹੀਂ ਬਾਈ ਕਿੱਕਰਾ।
ਪਹਿਲੀ ਗੱਲ ਤਾਂ ਯਾਰ ਇਹੀ ਠੀਕ ਨਹੀਂ ਲੱਗਦੀ ਯਾਰ, ਜਦੋਂ ਆਪਾਂ ਗੱਲ ਕਰੀਏ ਨਾ ਬੁੜੀਆਂ ਦਾ ਮਤਲਬ ਹੀ ਨਹੀਂ ਬਣਦਾ ਇਹਦਾ ਕੋਈ ਆ ਕੇ ਖੜ ਕੇ ਗੱਲ ਕਰਨ ਦਾ ਆਪਣੇ ਨਾਲ।
ਉਹ ਬੁੜੀਆਂ ਦੀ ਆਦਤ ਕਿੱਥੇ ਜਾਂਦੀ ਆ ਬਾਈ?
ਮੈਂ ਕੀ ਬੋਲ ਕੇ ਕਰਨਾ, ਜੋ ਕਰਨਾ ਕਰੋ, ਮਰੋ ਦੋਨੇ ਜਣੇ।
ਮਰੋ ਦੋਨੇ ਜਣੇ। ਯਾਰ ਮਾੜਾ ਮੋਟਾ ਤਾਂ ਤੂੰ ਸਮਝਾਇਆ ਕਰ ਯਾਰ, ਮੇਰੇ ਤਾਂ ਚੱਲ ਕੋਈ ਗੱਲ ਹੱਥੋਂ ਬਾਹਰ ਆ ਸਾਰਾ ਕੁਝ, ਪਰ ਮੇਰੇ ਵਾਲੀ ਇੰਨਾ ਵੀ ਨਹੀਂ ਬੋਲਦੀ, ਤੂੰ ਤਾਂ ਜਮੀ ਖੁੱਲ੍ਹ ਦੇ ਰੱਖੀ ਆ ਬਈ।
ਉਹ ਬਾਈ ਇਹ ਨਹੀਂ ਸਮਝਦੀਆਂ, ਇਹਨੂੰ ਜਿੰਨਾ ਸਮਝਾਓ ਐ ਸਮਝ ਲਓ ਵੀ ਕੰਧ ਨਾਲ ਮੱਥਾ ਮਾਰਨਾ ਹੈ।
ਕੰਧ ਨਾਲ ਮੱਥਾ ਨਾ ਮਾਰ, ਤੀਵੀਂ ਨੂੰ ਹਮੇਸ਼ਾ ਜੁੱਤੀ ਦੇ ਥੱਲੇ ਰੱਖੀਦਾ ਹੁੰਦਾ, ਜਦੋਂ ਉਹ ਜੁੱਤੀ ਦੇ ਉੱਪਰ ਆਉਣ ਨੂੰ ਕਰੇ ਨਾ ਉਹਦੀ ਸਿਰੀ ਦੱਬ ਦੇ, ਨਹੀਂ ਤਾਂ ਤੂੰ ਐ ਹਿਸਾਬ ਲਾ ਲਈ ਇਹ ਤੀਵੀਆਂ ਰਾਜਪਾਟ ਬਕਾ ਦਿੰਦੀਆਂ ਨੇ। ਤੇ ਨਾਲੇ ਫਿਰ ਜਿਹੜੇ ਹਿਸਾਬ ਨਾਲ ਤੇਰੀ ਤੀਵੀਂ ਦੀ ਜ਼ਬਾਨ ਚੱਲਦੀ ਐ, ਇਹ ਤਾਂ ਤੈਨੂੰ ਮਿੰਟ 'ਚ ਦੀ ਬਰਬਾਦ ਕਰ ਦੂਗੀ।
ਹੂੰ ਅੱਛਾ ਬਾਈ।
ਹਾਂ ਮੇਰੀ ਗੱਲ ਸੁਣ, ਮੇਰਾ ਤਾਂ ਕੰਮ ਚੱਲ ਜੂਗਾ, ਮੈਂ ਤਾਂ ਦਬਾ ਰੱਖੀ ਆ ਉਹ, ਠੀਕ ਹੈ ਨਾ। ਜਿੰਨਾ ਟਾਈਮ ਮੇਰੇ ਮੇਰੀ ਸੱਸ ਮੇਰੇ ਘਰੇ ਆ ਉਨਾ ਟਾਈਮ ਹੀ ਬੋਲਦੀ ਆ, ਠੀਕ ਹੈ ਨਾ। ਪਰ ਮੈਨੂੰ ਐ ਲੱਗਦਾ ਜਿਹੜੇ ਹਿਸਾਬ ਨਾਲ ਤੇਰੇ ਵਾਲੀ ਬੋਲਦੀ ਆ ਨਾ, ਇਹਨੇ ਤੈਨੂੰ ਦਬਾ ਲੈਣਾ ਥੋੜ੍ਹੇ ਟਾਈਮ ਦੇ ਵਿੱਚ ਵਿੱਚ। ਸਿਆਣਾ ਬਣ। ਨਾਲੇ ਮੇਰੀ ਗੱਲ ਸੁਣ, ਤੀਵੀਆਂ ਦੇ ਥੱਲੇ ਨਹੀਂ ਲੱਗੀਦਾ ਹੁੰਦਾ। ਰਨ ਮਰੀਦ ਬਣ ਗਿਆ ਨਾ ਇੱਕ ਵਾਰੀ ਤਾਂ ਸਾਰੇ ਪਿੰਡ ਦੇ ਵਿੱਚ ਤੇਰੀ ਬੇਇੱਜ਼ਤੀ ਹੋ ਜੂ, ਤੇ ਇਹਨੂੰ ਬੋਲਣ ਦਾ ਮੌਕਾ ਨਾ ਦੇਈਂ। ਹੁਣ ਜਦੋਂ ਤੇਰੇ ਨਾਲ ਕੋਈ ਗੱਲਬਾਤ ਹੋ ਗਈ ਨਾ ਤਾਂ ਲਾ ਦੀ ਕਟਾਪਾ, ਕੁਛ ਨਹੀਂ ਹੁੰਦਾ।
ਠੀਕ ਆ ਬਾਈ,
ਠੀਕ ਹੈ ਨਾ? ਬਸ ਹਾਂ, ਬਾਕੀ ਮੈਂ ਖੇਤ ਜਾਣਾ, ਨਵੇੜ ਕੇ ਆ ਜਾ, ਖੇਤ ਬੈਠਦੇ ਨਾਲੇ ਲਾਉਣੇ ਆ ਪੈਗ, ਠੀਕ ਹੈ ਨਾ?
ਮੈਂ ਸਮਝ ਗਿਆ ਤੇਰੀ ਗੱਲ। ਠੀਕ ਆ ਬਾਈ, ਠੀਕ ਆ, ਆ ਗਿਆ ਮੈਂ।
ਚੰਗਾ।
ਇਹਨੂੰ ਤਾਂ ਮੈਂ ਦਿੰਨੀ ਆ ਪਤਾ, ਕਿਹੜਾ ਬੇਲਾ ਹੋ ਗਿਆ ਉਹਦੇ ਨਾਲ ਲੱਗੇ ਨੂੰ। ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਉਹਦੇ ਪੈਰ 'ਚ ਪੈਰ ਧਰਦਾ, ਘੰਟਾ ਹੋ ਗਿਆ ਤੈਨੂੰ ਉਹਦੇ ਨਾਲ ਮਗਜ ਮਾਰੀ ਮਾਰੀ ਜਾਂਦੇ ਨੂੰ। ਮੇਰੀ ਗੱਲ ਸੁਣ ਲੈ, ਜੇ ਉਹਦੇ ਕਿਸੇ ਵੀ ਗੱਲ ਦੇ ਵਿੱਚ ਤੂੰ ਹਾਮੀ ਭਰੀ ਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਘਰੋਂ ਕੱਢ ਦੂੰਗੀ ਤੈਨੂੰ ਮੈਂ।
ਐਂ ਕਿਵੇਂ ਕੱਢ ਦੇਂਗੀ? ਮੇ ਘਰ ਮੇਰਾ ਨਹੀਂ,
ਘਰ ਤੇਰਾ ਨਹੀਂ, ਨਾਲੇ ਉਹਨੂੰ ਤਾਂ ਸ਼ਰਮ ਆਉਂਦੀ ਨਹੀਂ ਹੈਗੀ ਕਿ ਉਹੇ ਜਿਹਾ ਤੂੰ ਉਹਦੇ ਨਾਲ ਰਲਿਆ ਪਿਆਂਗਾ।
ਉਹ ਮੇਰਾ ਯਾਰ ਹੈ, ਰਹੂੰਗਾ ਮੈਂ ਤਾਂ।
ਨਾ ਫਿਰ ਘਰ ਦੀ ਤਾਂ ਤੈਨੂੰ ਹੈ ਹੀ ਨਹੀਂਗੀ।
ਘਰ ਦੀ ਕਿਉਂ ਨਹੀਂ ਹੈਗੀ? ਸਾਰਾ ਕੁਝ ਤਾਂ ਕਰਦਾ ਮੈਂ, ਦੱਸ ਕੀ ਕਰਦਾ?
ਕਰਦਾ ਉਹ ਫਾਂਸੀ ਆਪ ਨੂੰ ਤਾਂ ਲਵਾਊਗਾ, ਨਾਲ ਤੈਨੂੰ ਵੀ ਲਵਾਊਗਾ, ਆ ਜਿਹੜੇ ਕੁੱਤੇ ਕੰਮਾਂ 'ਚ ਪਏ ਹੋ ਤੁਸੀਂ।
ਉਹ ਕਿਸੇ ਆਏ ਗਏ ਤੋਂ ਤਾਂ ਨਾ ਬੋਲਿਆ ਕਰ, ਉਹ ਤਾਂ ਤੂੰ ਬਥੇਰਾ ਕੁੱਤਿਆਂ ਵਾਂਗੂ ਭੌਂਕਦੀ ਐ। ਇੱਥੇ ਮੇਰੀ ਬੇਇੱਜ਼ਤੀ ਤਾਂ ਨਾ ਕਰਾਇਆ ਕਰ। ਹੁਣ ਬਾਹਰ ਬੰਦਾ ਕੀ ਦੱਸੂ ਜਾ ਕੇ ਹੈ ਵੀ ਇਹਨੇ ਟੀਮ ਨੇ ਇੰਨੀ ਖੁੱਲ੍ਹ ਦੇ ਰੱਖੀ ਆ।
ਨਾ ਮੈਂ ਨਾ ਨਾਲੇ ਮੈਂ ਕੁੱਤਿਆਂ ਵਾਂਗੂ ਭੌਂਕਦੀ ਆਂ, ਨਾਲੇ ਸਾਰਾ ਤੁਹਾਡਾ ਗੋਲਾ ਧੰਦਾ ਕਰਾਂ, ਨਾਲੇ ਹਜੇ ਕੁੱਤਿਆਂ ਵਾਂਗੂ ਭੌਂਕਦੀ ਆਂ।
ਹਟ ਜਾ ਤੇਰੀ ਭੈਣ
ਉਹ ਸਿਖਾ ਗਿਆ,
ਹਟਦੀ ਨਹੀਂ ਹੈ। ਤੁਸੀਂ ਆਈ ਲੋਟ ਆਉਣੀਆਂ, ਵੱਡੀਆਂ ਚਾਂਬੜੀਆਂ ਹੋਈਆਂ ਹੈ।
ਸਿਖਾ ਗਿਆ, ਉਹ ਸਿਖਾ ਗਿਆ, ਤੇਰੇ ਕੰਨ ਭਰ ਗਿਆ। ਜਨਾਨੀਆਂ ਕੁੱਟਣੀ ਜਾਣਦੇ ਹੋ, ਸ਼ਰਮ ਤਾਂ ਆਉਂਦੀ ਨਹੀਂ।
ਵੱਡੀ ਐ।
ਕੰਜਰ ਆਪਦਾ ਘਰ ਤਾਂ ਬਰਬਾਦ ਕਰੂਗਾ, ਨਾਲ ਸਾਡਾ ਵੀ ਘਰ ਬਰਬਾਦ ਕਰੀ ਜਾਂਦਾ।
ਨਾ ਮੈਨੂੰ ਐਂ ਦੱਸੋ, ਮੈਂ ਤੁਹਾਨੂੰ ਕਿੰਨੇ ਦਿਨ ਹੋ ਗਏ ਫੋਨ ਕਰਦੀ ਨੂੰ, ਤੁਸੀਂ ਮੇਰਾ ਫੋਨ ਕਿਉਂ ਨਹੀਂ ਚੱਕਿਆ? ਨਾ ਹੀ ਕੋਈ ਮੈਸੇਜ ਕੀਤਾ ਰਾਤ ਨੂੰ।
ਉਹ ਯਾਰ ਕੀ ਕਰਦਾ ਮੈਂ, ਮੈਂ ਤਾਂ ਬਾਹਲਾ ਉਲਝਿਆ ਪਿਆ ਸੀਗਾ, ਸਾਰੀ ਜ਼ਿੰਮੇਵਾਰੀ ਤਾਂ ਮੇਰੇ 'ਤੇ ਸੀਗੀ।
ਕਿਉਂ, ਕੀ ਹੋ ਗਿਆ ਇਹੋ ਜਿਹਾ?
ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਿਆ ਨੀਗਾ, ਤਾਂ ਹੀ ਤੈਨੂੰ ਮੈਂ ਅਚਾਨਕ ਉਰੇ ਸੱਦ ਲਿਆ।
ਹੂੰ।
ਮੇਰਾ ਜਿਹੜਾ ਛੋਟਾ ਮਾਮਾ ਨਹੀਂ ਸੀਗਾ,
ਹਾਂਜੀ।
ਪਤਾ ਨਹੀਂ ਉਹਨੂੰ ਕੀ ਹੋਇਆ, ਉਹਦੀ ਇੱਕੋ ਦਮ ਡੈਥ ਹੋ ਗਈ। ਅਤੇ ਤੈਨੂੰ ਪਤਾ ਉਹਦਾ ਵਿਆਹ ਹੋਣਾ ਸੀਗਾ ਅੱਗੇ, ਪਹਿਲਾਂ ਮੁਕਲਾਵਾ ਲਿਆ ਹੋਇਆ ਸੀ ਉਹਦਾ।
ਹਾਂ ਹਾਂ।
ਹਾਂ, ਅਤੇ ਉਹਦੇ ਪਿੱਛੇ ਰੌਲਾ ਜਿਹਾ ਪੈ ਗਿਆ ਸੀਗਾ ਘਰੇ। ਹਜੇ ਭੋਗ ਪੈ ਭੋਗ ਹੀ ਪਿਆ ਸੀਗਾ, ਭੋਗ ਪੈਣ ਤੋਂ ਬਾਅਦ ਜਿਹੜਾ ਮੇਰਾ ਵੱਡਾ ਮਾਮਾ, ਵੱਡੇ ਮਾਮੇ ਨੇ ਰੌਲਾ ਪਾ ਲਿਆ ਸਾਰਿਆਂ ਦੇ ਵਿੱਚ।
ਕਿਉਂ?
ਉਹ ਤਾਂ ਹਜੇ ਬੈਠੇ ਸੀ ਕੁੜੀ ਵਾਲੇ ਉਹਨਾਂ ਦੇ, ਠੀਕ ਆ, ਸਾਰੇ ਸਾਰਾ ਪਰਿਵਾਰ ਬੈਠਾ ਸੀਗਾ।
ਹੂੰ।
ਅੱਗੇ ਐਂ ਕਰਕੇ ਵੀ ਭਾਈ ਇਹਨੂੰ ਤਾਂ ਮੈਂ ਘਰੋਂ ਜਾਣ ਨਹੀਂ ਦਿੰਦਾ, ਮੇਰੇ ਭਰਾ ਦੀ ਮੰਗ ਆ, ਇਸ ਨੂੰ ਤਾਂ ਕਹਿੰਦਾ ਮਾਮੀ ਨੂੰ ਮੈਂ ਉਰੇ ਰੱਖੂਗਾ, ਵੀ ਜਿਹੜੀ ਮੇਰੀ ਮਾਮੀ ਆ ਛੋਟੀ।
ਹਾਂ ਹਾਂ।
ਅਤੇ ਤੂੰ ਐਂ ਦੇਖ ਲੈ, ਐਂ ਕਿਵੇਂ ਹੋ ਸਕਦਾ?
ਨਹੀਂ, ਘਰੇ ਕਿਵੇਂ ਰੱਖਣਗੇ ਉਹਨੂੰ?
ਫਿਰ ਉਹੀ ਤਾਂ ਮੈਂ ਗੱਲ ਸੋਚੀ ਜਾਂਦਾ ਗਾ। ਮੈਂ ਤਾਂ ਉੱਥੇ ਫਿਰ ਬੋਲਿਆ ਨਹੀਂ ਕੁਛ ਯਾਰ, ਬੋਲਦਾ ਸੋਹਣਾ ਵੀ ਨਹੀਂ ਸੀ ਲੱਗਦਾ। ਪਰ ਅੱਧੇ ਬੋਲੀ ਗਏ, ਅੱਧੇ ਮ- ਉਹਦਾ ਮਾਮੇ, ਵੱਡੇ ਮਾਮੇ ਦਾ ਸਾਥ ਵੀ ਦੇਈ ਗਏ।
ਹੂੰ।
ਪਰ ਮੈਂ ਤਾਂ ਇਹ ਗੱਲ ਸਮਝਦਾ ਵੀ ਉਹ ਸਹੀ ਟਾਈਮ ਨਹੀਂ ਸੀ ਗੱਲ ਕਰਨ ਦਾ, ਚਾਹੇ ਕਿਵੇਂ ਵੀ ਕੋਈ ਵੀ ਗੱਲ ਕਰਨੀ ਸੀ।
ਚੱਲ ਜੇ ਕੋਈ ਗੱਲ ਕਰਨੀ ਸੀ, ਰੁੱਕ ਕੇ ਗੱਲ ਕਰ ਲੈਂਦੇ ਦੋ ਚਾਰ ਦਿਨ।
ਉਹੀ ਤਾਂ ਗੱਲ ਸਮਝ ਨਹੀਂ ਲੱਗਦੀ ਮੈਨੂੰ। ਤੂੰ ਆਪ ਦੇਖ, ਮੈਨੂੰ ਤਾਂ ਮਾਮੀ ਤੇ ਨਾ, ਛੋਟੀ ਮਾਮੀ ਤੇ ਬਾਹਲਾ ਤਰਸ ਆਉਂਦਾ।
ਹੂੰ।
ਤੈਨੂੰ ਪਤਾ ਜਿਹੜੀ ਵੱਡੀ ਮਾਮੀ ਆ, ਤੇ ਮਾਮੇ ਨੇ ਕਿੰਨੀ ਕੁੱਟੀ ਉਦੋਂ ਬਾਅਦ ਚ।
ਹਾਂ। ਕਿਉਂ?
ਫਿਰ ਹੁਣ ਜਦੋਂ ਉਹਨੇ ਐਂ ਕਹਿਤਾ ਵੀ ਮੈਂ ਕਿ ਛੋਟੀ ਨੂੰ ਇੱਥੇ ਰੱਖੂੰਗਾ, ਉਹ ਕਹਿੰਦੀ ਤੂੰ ਮੇਰੇ ਹੁੰਦੇ ਸੌਕਣ ਕਿਵੇਂ ਰੱਖ ਲੇਗਾ?
ਹਾਏ, ਨਹੀਂ ਗਲਤ ਗੱਲ ਆ ਨਾ ਵੱਡੇ ਮਾਮੇ ਦੀ ਐਂ ਕਰਨਾ। ਉਹ ਵਿਚਾਰੀ ਵੱਡੀ ਮਾਮੀ ਕਿੱਥੇ ਜਾਊਗੀ?
ਯਾਰ ਵੱਡੀ ਮਾਮੀ ਦਾ ਛੱਡ, ਤੇ ਜਿਹੜੀਆਂ ਦੋ ਕੁੜੀਆਂ ਨੇ ਉਹ ਕਿੱਥੇ ਜਾਣਗੀਆਂ, ਤੂੰ ਉਹ ਵੀ ਸੋਚ।
ਜਵਾਕੜੀਆਂ ਰੁੱਲ ਜਾਣਗੀਆਂ।
ਤੇ ਹੋਰ ਹੁਣ
ਮਾਮੇ ਨੂੰ ਕਿਉਂ ਨਹੀਂ ਸਮਝ ਹੈਗੀ ਗੱਲ ਦੀ?
ਉਹੀ ਤਾਂ ਮੈਨੂੰ ਸਮਝ ਨਹੀਂ ਲੱਗਦੀ। ਉੱਤੋਂ ਦੇ ਉੱਤੋਂ ਵੱਡੀ ਮਾਮੀ ਦੀ ਮਾਂ ਵੀ ਉੱਥੇ ਸੀ, ਉਹਦੇ ਸਾਹਮਣੇ ਗੱਲ ਕਰਤੀ, ਹੁਣ ਉਹ ਰੋਜ਼ ਝੱਜੂ ਪਾਉਂਦੀ ਆ ਉੱਥੇ।
ਤੇ ਝੱਜੂ ਤਾਂ ਹੁਣ ਪਾਉਣਾ ਹੀ ਆ, ਕਿਹੜੀ ਮਾਂ ਆਪਦੀ ਉਹ ਕਰ ਦੂਗੀ ਧੀ ਨੂੰ?
ਫਿਰ ਮੈਂ ਤੈਨੂੰ ਤਾਂ ਹੀ ਤਾਂ ਹੁਣ ਮੈਂ ਸੋਚੀ ਜਾਂਦਾ ਵੀ ਹੁਣ ਕਰਿਆ ਕੀ ਜਾਵੇ। ਉੱਤੋਂ ਉਹ ਛੋਟੀ ਮਾਮੀ ਜਿਹੜੀ ਵਿਚਾਰੀ ਹਜੇ ਉਸ ਘਰ ਦੇ ਵਿੱਚ ਆਈ ਨਹੀਂ ਸੀਗੀ, ਠੀਕ ਹੈ, ਉਹਨੇ ਹੁਣ ਆਪਦੇ ਘਰ ਵਾਲੇ ਨਾਲ ਕਿੰਨੇ ਸੁਪਨੇ ਸਜਾਏ ਹੋਣਗੇ ਛੋਟੇ ਮਾਮੇ ਨਾਲ, ਠੀਕ ਹੈ, ਤੇ ਉਹ ਉਹਦੇ ਰਾਹ ਦੇ ਵਿੱਚ ਹੀ ਰਹਿ ਗਏ।
ਸਹੀ ਗੱਲ ਆ,
ਤੇ ਉਦੋਂ ਬਾਅਦ ਵਿੱਚ ਉਹਦੇ ਭੋਗ ਤੇ ਹੀ ਦੇਖ ਲੈ ਐਡੀਆਂ ਵੱਡੀਆਂ ਗੱਲਾਂ ਬਾਤਾਂ ਹੋ ਗਈਆਂ।
ਵਿਚਾਰੀ ਦੇ ਸਾਰੇ ਸੁਪਨੇ ਅਧੂਰੇ ਰਹਿ ਗਏ।
ਉਹ ਤਾਂ ਬਾਲਾ ਰੋਈ, ਮੈਨੂੰ ਤਾਂ ਉਹਦੇ ਵੱਲ ਦੇਖ ਦੇਖ ਕੇ ਬਹੁਤ ਤਰਸ ਆਇਆ।
ਰੋਣਾ ਤਾਂ ਆਉਂਦਾ ਹੀ ਹੈ ਯਾਰ, ਸਮਝਦੀ ਐ ਮੈਂ ਉਹਦੀ ਗੱਲ। ਤੇ
ਉੱਤੋਂ ਆਪਣੇ ਵਾਲੀ ਮਾਂ ਦੇਖ ਲੈ, ਮੇਰੀ ਮਾਂ ਕਹਿੰਦੀ ਹਾਂ ਹਾਂ ਜਿਵੇਂ ਮੇਰਾ ਭਾਈ ਕਹਿੰਦਾ ਇਹ ਤਾਂ ਸਹੀ ਹੈ, ਇਹ ਉਹਦਾ ਸਾਥ ਦੇਈ ਜਾਵੇ। ਮੈਂ ਘਰੇ ਆ ਕੇ ਫਿਰ ਹਜਾ ਲਾਇਆ ਇਹਦਾ।
ਫਿਰ ਬੋਲੀ ਨਹੀਂ ਮੰਮੀ ਕੁਛ?
ਉਹ ਕਹਿੰਦੀ ਆ ਕਿ ਮੈਂ ਤਾਂ ਆਪਦੇ ਭਰਾ ਦੀ ਗੱਲ ਹੀ ਕਰੂੰਗੀ, ਜਿਵੇਂ ਮੈਂ ਕਹੂੰਗਾ ਫਿਰ ਉਹ ਵੀ ਭਰਾ ਹੀ ਸੀ ਤੇਰਾ ਛੋਟਾ। ਮੈਂ ਕਿਹਾ ਫਿਰ ਇਹਦਾ ਮਤਲਬ ਤੁਸੀਂ ਉਹਨੂੰ ਮਰਿਆ ਹੀ ਲੋਚਦੇ ਸੀਗੇ।
ਹਾਂ
ਹਾਂ, ਕਹਿੰਦੀ ਐਂ ਤਾਂ ਕਾਹਨੂੰ ਸੀ, ਪਰ ਗੱਲ ਤਾਂ ਗੱਲ ਦੀ ਹੈ ਵੀ ਜਿਹੜਾ ਮੇਰੇ ਭਰਾ ਦੀ ਮੰਗ ਆ ਉਹ ਹੁਣ ਅਸੀਂ ਕਿਸੇ ਹੋਰ ਨੂੰ ਕਿਵੇਂ ਦੇਵਾਂਗੇ, ਉਹ ਤਾਂ ਅਸੀਂ ਆਪਦੇ ਘਰੇ ਰੱਖਾਂਗੇ। ਮੈਂ ਕਿਹਾ ਫਿਰ ਊਂ ਰੱਖ ਲਓ, ਜ਼ਰੂਰੀ ਤਾਂ ਨਹੀਂ ਅਗਲੇ ਦੇ ਚਾਦਰ ਪਾ ਕੇ ਰੱਖਣੀ।
ਹਾਂ,
ਫਿਰ ਮੈਂ ਤਾਂ ਕਰਕੇ ਕਹਿੰਦਾ ਸੀ ਰੌਲਾ ਬਹੁਤ ਪਿਆ ਇਸ ਗੱਲ ਦਾ।
ਮੇਰੀ ਗੱਲ ਸੁਣੋ, ਤੁਸੀਂ ਨਾ ਆਪਦਾ ਧਿਆਨ ਰੱਖਿਆ ਕਰੋ, ਠੀਕ ਹੈ ਨਾ? ਮੈਂ ਨਹੀਂ ਚਾਹੁੰਦੀ ਕੱਲ੍ਹ ਮੇਰਾ ਵੀ ਇਹੀ ਹਾਲ ਹੋਵੇ ਜਿਵੇਂ ਵਿਚਾਰੀ ਛੋਟੀ ਨਾਲ ਹੋਈ ਜਾਂਦਾ।
ਉਹ ਯਾਰ ਤੂੰ ਐਵੇਂ ਨਾ ਸੋਚਿਆ ਕਰ, ਮੈਨੂੰ ਕਿਧਰੇ ਨਹੀਂ ਕੁਛ ਹੁੰਦਾ। ਗੱਲ ਤਾਂ ਗੱਲ ਦੀ ਆ ਵੀ ਸੋਚਣ ਵਾਲੀ ਗੱਲ ਇਹ ਆ ਵੀ ਹੁਣ ਉਹ ਮੇਰੀ ਛੋਟੀ ਮਾਮੀ ਕੀ ਕਹੂਗੀ। ਮੈਨੂੰ ਤਾਂ ਹੁਣ ਐਵੇਂ ਨਹੀਂ ਸਮਝ ਲੱਗਦਾ ਵੀ ਮੈਂ ਉਹਨੂੰ ਮਾਮੀ ਕਹਾਂ ਕਿ ਨਾ ਕਹਾਂ, ਕਿਉਂਕਿ ਹੁਣ ਸਾਡਾ ਤਾਂ ਕੋਈ ਰਿਸ਼ਤਾ ਵੀ ਨਹੀਂ ਰਿਹਾ।
ਉਹਨੇ ਵਿਚਾਰੀ ਦੀ ਹੁਣ ਕਿਹਨੇ ਸੁਣਨੀ ਆ? ਕਿਸੇ ਨੇ ਨਹੀਂ ਸੁਣਨੀ। ਤੇ ਉਹਦੇ ਮਾਂ ਪਿਓ ਕੀ ਕਹਿੰਦੇ?
ਉਹਦੇ ਮਾਂ ਪਿਓ ਤਾਂ ਐਂ ਕਹਿ ਗਏ, ਕਹਿੰਦੇ ਸਾਨੂੰ ਪੰਤਾਲੀ ਦਿਨਾਂ ਦਾ ਟਾਈਮ ਦਿਓ, ਪੰਤਾਲੀ ਦਿਨਾਂ ਬਾਅਦ ਸੋਚ ਕੇ ਦੱਸਾਂਗੇ। ਹੁਣ ਮੈਨੂੰ ਤਾਂ ਐਂ ਹੋਈ ਜਾਂਦਾ ਕਿਤੇ ਉਹਦੇ ਮਾਂ ਪਿਓ ਕੋਈ ਗਲਤ ਫੈਸਲਾ ਨਾ ਲੈ ਲੈਣ, ਕਿਤੇ ਮਾਮੇ ਦੀ ਹਾਂ ਦੀ ਹਾਂ ਚ ਮਿਲਾ ਦੇਣ।
ਹੂੰ ਤੁਸੀਂ ਗੱਲ ਕਰਕੇ ਵੇਖ ਲੈਂਦੇ।
ਉਹ ਮੈਂ ਵਿੱਚ ਵਿੱਚ ਦੀ ਗੱਲਾਂ ਤਾਂ ਕਰੀ ਜਾਂਦਾ। ਹੁਣ ਆਇਆ ਸੀਗਾ ਕੱਲ੍ਹ ਮੈਨੂੰ ਮਾਮੇ ਦਾ ਫੋਨ, ਕਹਿੰਦਾ ਆ ਜਾ, ਕਹਿੰਦਾ ਰਿਸ਼ਤੇ ਰਿਸ਼ਤੇਦਾਰ ਜੇ ਆਈ ਜਾਂਦੇ ਆ, ਠੀਕ ਆ, ਕਹਿੰਦਾ ਹੋਰ ਵਾਧੂ ਕੰਮ ਜਿਹਾ ਕਰਨ ਵਾਲੇ ਤੇ ਆਪਾਂ ਕਰ ਦਿੰਦੇ ਆ।
ਹੂੰ ਅੱਛਾ। ਹੂੰ
ਮੈਂ ਕਿਹਾ ਮੈਥੋਂ ਤਾਂ ਨਹੀਂ ਆਈਦਾ, ਮੈਂ ਤਾਂ ਜਵਾਬ ਦਿੱਤਾ। ਮਾਂ ਕਹਿੰਦੀ ਸੀ, ਕਹਿੰਦੀ ਚੱਲ ਮੈਂ ਜਾ ਕੇ ਆਉਂਗੀ, ਹੁਣ ਉਹ ਜਾ ਵੜੂਗੀ ਆਪੇ। ਮੇਰਾ ਤਾਂ ਉੱਥੇ ਜਾਣ ਨੂੰ ਜੀਅ ਨਹੀਂ ਕਰਦਾ ਹੁਣ, ਸਿੱਧੀ ਜਿਹੀ ਗੱਲ ਤਾਂ ਇਹ ਆ।
ਜੀ ਕਦੋਂ ਕਰਦਾ ਜੇ ਝੱਜੂ ਤਾਂ ਉਹਨਾਂ ਨੇ ਪਾ ਰੱਖਿਆ, ਗੱਲਾਂ ਤਾਂ ਕੀ ਕਰੀ ਜਾਂਦੀਆਂ ਨੇ, ਇਹ ਗ- ਕੋਈ ਗੱਲ ਕਰਨ ਵਾਲੀ ਗੱਲ ਹੈ?
ਉਹੀ ਤਾਂ ਗੱਲ ਆ ਯਾਰ।
ਨਾਲੇ ਮੈਨੂੰ ਪ੍ਰੋਮਿਸ ਕਰੋ ਪਹਿਲਾਂ ਵੀ ਆਪਣਾ ਰਿਸ਼ਤਾ ਐਂ ਰਹੂਗਾ।
ਲੈ ਕਮਾਲ ਹੋ ਗਈ, ਤੂੰ ਕਿਉਂ ਡਰਦੀ ਐ? ਪ੍ਰੋਮਿਸ ਬਸ, ਮੈਂ ਕਿਤੇ ਨਹੀਂ ਜਾਂਦਾ।
ਮੈਨੂੰ ਡਰ ਲੱਗਦਾ ਯਾਰ, ਜਿਹੜੀਆਂ ਗੱਲਾਂ ਤੁਸੀਂ ਦੱਸੀ ਜਾਂਦੇ ਹੋ ਨਾ, ਇਹ ਗੱਲਾਂ ਨੂੰ ਸੋਚ ਸੋਚ ਕੇ ਪਤਾ ਨਹੀਂ ਮੈਨੂੰ ਆਪ ਨੂੰ ਡਰ ਜਿਹਾ ਲੱਗਣ ਲੱਗ ਗਿਆ।
ਤੂੰ ਐਂ ਦੇਖ, ਆ ਪੰਜ ਉਂਗਲਾਂ ਨੇ, ਇਹ ਪੰਜੇ ਉਂਗਲਾਂ ਬਰਾਬਰ ਹੋਈਆਂ ਕਦੇ? ਨਹੀਂ ਹੋਈਆਂ ਨਾ। ਹਰ ਇੱਕ ਬੰਦਾ ਇੱਕੋ ਜਿਹਾ ਨਹੀਂ ਹੁੰਦਾ। ਇਹ ਮੇਰੇ ਮਾਮੇ ਦੀ ਸੋਚ ਪਤਾ ਨਹੀਂ ਕਿਹੋ ਜਿਹੀ ਆ, ਪਰ ਤੂੰ ਉਸ ਗੱਲ ਦੀ ਫਿਕਰ ਨਾ ਕਰ, ਮੈਂ ਤੇ ਮੇਰੀ ਮਾਂ ਇਹੋ ਜਿਹੇ ਨਹੀਂ ਹੈਗੇ। ਪਤਾ ਨਹੀਂ ਕਿਉਂ ਮਾਂ ਹੁਣ ਇਸ ਟਾਈਮ ਤੇ ਉਹਦਾ ਸਾਥ ਦੇ ਰਹੀ ਆ, ਇਹ ਵੀ ਨਹੀਂ ਮੇਰੇ ਦ- ਗੱਲ ਦਿਮਾਗ ਦੇ ਵਿੱਚ। ਪਰ ਤੂੰ ਇਸ ਗੱਲ ਦੀ ਫਿਕਰ ਨਾ ਕਰ ਵੀ ਜੇ ਮੇਰੀ ਮਾਂ ਉਹਦਾ ਸਾਥ ਦੇਈ ਜਾਂਦੀ ਆ ਤਾਂ ਉਹ ਤੇਰੇ ਨਾਲ ਮਾੜਾ ਕਰੂਗੀ ਕੁਛ।
ਕੀ ਪਤਾ ਵੱਡਾ ਮਾਮਾ ਕੁਛ ਕਹਿ ਦੇ ਮਾਂ ਨੂੰ, ਮੇਰੇ ਨਾਲ ਵੀ ਐਂ ਕੁਛ ਕਰਨ ਲੱਗ ਜੇ ਮੰਮੀ।
ਉਹ ਨਹੀਂ ਨਹੀਂ ਨਹੀਂ, ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ, ਪ੍ਰੋਮਿਸ, ਬਸ ਜਿਹੜੀ ਗੱਲ ਤੂੰ ਕਹੇਂਗੀ, ਜਿਵੇਂ ਤੂੰ ਕਹੇਂਗੀ ਉਵੇਂ ਹੋਊਗਾ ਸਾਰਾ ਕੁਝ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਤੇ ਨਾਲ ਤੂੰ ਆਪਦੇ ਘਰੇ ਗੱਲ ਕਦੋਂ ਕਰਨੀ ਹੈ ਫਿਰ?
ਕੋਈ ਗੱਲ ਨਹੀਂ, ਮੈਂ ਘਰੇ ਤਾਂ ਗੱਲ ਕਰ ਲੂੰਗੀ, ਪਹਿਲਾਂ ਤੁਸੀਂ ਤਾਂ ਇੱਧਰਲਾ ਪ- ਇੱਕ ਪਾਸਾ ਕਰ ਲਓ।
ਹੂੰ ਇਹ ਤਾਂ ਯਾਰ ਹੋ ਜਾਊਗਾ, ਮੈਂ ਤਾਂ ਹੁਣ ਉੱਥੇ ਜਾ ਕੇ ਨਹੀਂ ਰਾਜੀ, ਸਿੱਧੀ ਜਿਹੀ ਗੱਲ ਹੈ। ਮੈਨੂੰ ਤਾਂ ਐਂ ਆ ਆਪਣਾ ਛੇ ਦਿਨ ਘਰ ਵਸੇ ਤੇ ਆਪਾਂ ਇੱਕ ਪਾਸੇ ਹੋ ਕੇ ਬਹਿ ਜਾਈਏ। ਘਰੇ ਗੱਲ ਕਰ, ਦੰਦ ਨਾ ਕੱਢ ਹੁਣ।
ਹਾਂ, ਕੋਈ ਗੱਲ ਨਹੀਂ ਜੀ, ਮੈਂ ਘਰੇ ਗੱਲ ਕਰ ਲੂੰਗੀ। ਤੁਸੀਂ ਕਰ ਲਈ ਪਹਿਲਾਂ, ਐਂ ਦੱਸੋ।
ਰੋਜ਼ ਕਹਿ ਦਿੰਦੀ ਆ। ਮੈਂ ਤਾਂ ਕਰ ਲੂੰਗਾ, ਮੇਰੇ ਤਾਂ ਕੱਲੀ ਬੇਬੇ ਆ ਯਾਰ, ਉਹਦੇ ਨਾਲ ਕਦੋਂ ਮਰਜ਼ੀ ਗੱਲ ਕਰ ਲਾਂ।
ਹਾਂ, ਮੈਂ ਘਰੇ ਗੱਲ ਕਰ ਲਾਂ, ਬਾਅਦ ਚ ਤੁਸੀਂ ਗੱਲ ਕਰੋ, ਬੇਬੇ ਮੁੱਕਰ ਜੇ, ਬਾਅਦ ਚ ਮੇਰੇ ਘਰ ਦੇ ਮੇਰੇ ਧੌਣ ਫੜੀ ਖੜੇ ਹੋਣ।
ਬੇਬੇ ਗੱਲ ਸੁਣ, ਮੈਨੂੰ ਤਾਂ ਐਂ ਸੀਗਾ ਵੀ ਚੱਲ ਕੋਈ ਗੱਲ ਨਹੀਂ, ਠੀਕ ਹੈ, ਇਹਨਾਂ ਦਾ ਵਿਆਹ ਹੋ ਜਾਂਦਾ ਛੋਟੇ ਮਾਮੇ ਦਾ, ਉਦੋਂ ਬਾਅਦ ਵਿੱਚ ਦੇਖਦੇ ਹਾਂ, ਠੀਕ ਹੈ। ਇਹ ਤਾਂ ਹੁਣ ਵਿਚਾਰ ਵਿਚਾਰੇ ਰਹਿ ਗਿਆ, ਤਾਂ ਕਰਕੇ ਕਹਿਣਾ ਹੁਣ ਤੈਨੂੰ ਵੀ ਆਪਣੇ ਵਿਆਹ ਦੀ ਗੱਲ ਹੁਣ ਚੱਲੂਗੀ, ਠੀਕ ਹੈ।
ਹੂੰ।
ਪਹਿਲਾਂ ਤਾਂ ਮੈਨੂੰ ਹੀ ਪੁੱਛਣਗੇ, ਕੁੜੀਆਂ ਦੇ ਰਿਸ਼ਤੇ ਤਾਂ ਵਾਹਵਾ ਆਏ ਪਏ ਆ, ਬੇਬੇ ਕਹਿੰਦੀ ਸੀ।
ਹਾਂ ਹੂੰ ਨਾ ਕਰ ਦਿਓ ਕਿਸੇ ਨੂੰ, ਹਿਸਾਬ ਲਾ ਲਿਓ ਜੇ ਹਾਂ ਕਰਤੀ ਤਾਂ।
ਉਹ ਫਿਰ ਮੈਂ ਤੈਨੂੰ ਤਾਂ ਹੀ ਕਹੀ ਹੈ ਨਾ, ਟਾਈਮ ਲੰਘਦਾ ਜਾਂਦਾ, ਛੇਤੀ ਦਿਨੇ ਘਰੇ ਗੱਲ ਕਰ ਲਾ।
ਪਹਿਲਾਂ ਤੁਸੀਂ ਗੱਲ ਕਰੋ, ਫਿਰ ਮੈਨੂੰ ਦੱਸਿਓ, ਫਿਰ ਮੈਂ ਗੱਲ ਕਰ ਲੂੰਗੀ, ਨਾਲ ਦੀ ਨਾਲ ਹੀ ਕਰ ਲੂੰਗੀ ਮੰਮੀ ਨਾਲ ਗੱਲ।
ਚੱਲ ਠੀਕ ਹੈ ਫਿਰ, ਅੱਜ ਜਾ ਕੇ ਦੱਸਦਾ ਤੈਨੂੰ ਮੈਸੇਜ ਕਰੂੰ।
ਚੰਗਾ, ਠੀਕ ਹੈ ਜੀ, ਚੱਲੀਏ।
ਚੱਲ ਆ ਜਾ।
ਆ।